ਕੇ ਰੇ ਨਾਰ ਇਹ ਸਾਚੀ ਜੀ ਧਾਰ ਸਗਲ ਜਗਤ ਕਹਿ ਜੈਸੇ ਸੁਪਨਾ ਬਿਨਸਿ ਤ ਲਗਤਨਾ ਬਾਰ ਖਿੰਦੀ ਐ ਨਾ ਸਿੱਧੀ 바ਰੂ ਪੀਤ 바ਰੂ ਦਰਥ ਰੇਤ ਬਾਲੂ ਜੀ ਨੂੰ ਕਹਿੰਨੇ 바ਰੂ ਪੀਤ ਬਣਾਈ ਰਚ ਪਚ ਰਹਿਤ ਨਹੀਂ ਦਿਨ ਚਾਰ ਤੈਸੇ ਇਹ ਸੁਖ ਮਾਇਆ ਕੇ ਉਰਜੋ ਕਹਾ ਗਵਾਰ ਇਹਦੇ ਵਿੱਚ ਬੈਰਾਗ ਐ ਨਾ ਸਭ ਕੁਝ ਝੂਠ ਰੇਤ ਦੀ ਕੰਧੇ ਕੋਈ ਕਿਸੇ ਦਾ ਨਹੀਂ ਕੁਰਬਾਨ ਜਾਵਾ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਛਿੜਕਦੇ ਜਰੂਰ ਨੇ ਪਰ ਫਿਰ ਆਪਣੇ ਸੀਨੇ ਨਾਲ ਲਾ ਕੇ ਨੇ ਅਜੂ ਸਮਝ ਕੱਚ ਵੀ ਗਰਿਓ ਨਾਹਨ ਇਹ ਸ਼ਬਦ ਸਦੀਆਂ ਪਹਿਲਾਂ ਵੀ ਅਰਥ ਰੱਖ ਰਿਆ ਸੀ ਅਜੂ ਸਮਝ ਜਿੱਦਨ ਅਸੀਂ ਬਚਪਨ ਸਾਂ ਉਸ ਦਿਨ ਵੀ ਗੁਰੂ ਕਹਿ ਰਿਹਾ ਸੀ ਅਜੂ ਸਮਝ ਜਵਾਨੀ ਵਿੱਚ ਕਹਿ ਰਿਹਾ ਅਜੂ ਸਮਝ ਸੱਚ ਇਹ ਬੰਦਾ ਮਰਨ ਕਿਨਾਰੇ ਪਿਆ ਹੈ ਗੁਰੂ ਤੇਗ ਬਹਾਦਰ ਕਹਿੰਦਾ ਅਜੂ ਸਮਝ ਹੋ ਸਕਦਾ ਦੋ ਸਵਾਸਾਂ ਲਈ ਤੇਰਾ ਪਾਰ ਉਤਾਰਾਂ ਇਹ ਤੈਂਦੀ ਕਹਾਣਾ ਚੱਲ ਜਾਂਦੇ ਬੈਨ ਕਿਤੇ ਦੇਖੋ ਕਿੱਡੇ ਕਮਾਲ ਦੀ ਗੱਲ ਨਹੀਂ ਤੇ ਆ ਬੰਦਾ ਕਹਿੰਦਾ ਬਸ ਤੇਰਾ ਬੇੜਾ ਬਹਿ ਗਿਆ ਹੁਣ ਨਹੀਂ ਤੂੰ ਬਚਣਾ ਮਹਾਰਾਜ ਕਹਿੰਦਾ ਨਹੀਂ ਅਜੂ ਸਮਝ ਕੱਚ ਬਿਗਰਿਓ ਨਾਹਨ ਪਜਲੇ RAMNAR MURAR ਕਉ ਨਾਨਕ ਨਿਜ ਮਤ ਸਾਧਨ ਕੋ ਪਾਖਿਓ ਧੋਏ ਪਕਾਰ ਮੈਂ ਥੋੜਾ ਜੈ ਇਸ ਨੂੰ ਖੋਲ ਫਿਰ ਕਹਿਣ ਲੱਗਾ ਤਿਆਗ ਦੂਜਾ ਸ਼ਬਦ ਮੈਂ ਵਰਤਿਆ ਬੈਰਾਗ ਗੁਰਮਖੋ ਥੋੜਾ ਜੈ ਧਿਆਨ ਦੇ ਆਜੇ ਇੱਕ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦਾ ਸੋਲ raag ਦਾ ਆਖਰੀ ਸ਼ਬਦ ਉਹ ਸ਼ਬਦ ਖੈ ਸੁਣੋ ਪ੍ਰੀਤਮ ਜਾਨ ਲਿਹੁ ਮਨ ਮਾਹੀ ਆਪਣੇ ਸੁਖ ਸੁਖੀ ਜਗ ਫਾਂਦਿਉ ਕੋ ਕਾਹੂ ਕੋ ਨਹੀਂ ਸੁਣ ਅਰਥ ਬੜੇ ਸੌਕੇ ਸੁਖ ਮੈਂ ਆਨ ਬਹੁਤ ਮਿਲ ਬੈਠਤ ਰਾਹਿਤ ਚਉ ਦਿਸਕੇ ਰਹਿ ਵਿਪਤ ਪਰ ਹੀ ਸਭ ਕੀ ਸੰਗ ਛਾੜਤ ਕੋਉ ਨਾ ਆਵਤ ਨੀ ਰਹਿ ਘਰ ਕੀ ਨਾਰ ਬਹੁਤ ਖਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ ਜਬ ਹੀ ਖੰਸ ਤਾ ਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ ਦਸ ਤਾਂ ਵੀ ਕੋਈ ਕਿਸੇ ਦਾ ਨਹੀਂ ਇੱਥੇ ਜੀਵਨ ਸਾਥਨ ਨੇ ਤੇਰਾ ਸਾਥ ਨਹੀਂ ਦੇਣਾ ਜਿੱਦਨ ਮੌਤ ਹੋ ਗਈ ਉਹਨੇ ਪ੍ਰੇਰਤ ਤੇ ਤੈਨੂੰ ਕਹਿਣਾ ਮਰ ਗਿਆ ਮਰ ਗਿਆ ਆਪਾਂ ਕਹਾਂਗੇ ਇੰਨੀ ਨਿਰਾਸ਼ਤਾ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਹੀਂ ਇਹ ਵਿਦਕੋ ਬਿਵਹਾਰ ਬਨਿਓ ਕਹੇ ਜਾਂਸੀ ਉਹ ਨਿਖੋ ਲਗਾਇਓ ਅੰਤ ਬਾਹਰ ਨਾਨਕ ਬਿਨ ਖਰਜੀ ਕੋ ਕਾਮਨੋ ਖਰਜੀ ਕਹਿ ਕੇ ਸਾਡੀ ਸੁਰਤ ਨੂੰ ਫਿਰ ਉੱਚਾ ਲੈ ਗਏ ਮੈਂ ਬੇਨਤੀ ਕੀਤੀ ਪਹਿਲਾ ਤਿਆਗ ਹੈ ਉਸ ਤੋਂ ਵੱਡਾ ਵਿਰਾਗ ਹੈ ਤੀਸਰਾ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵਿੱਚ ਅਨੁਰਾਗ ਹੈ ਉਂਝ ਜੇ ਆਪ ਨੂੰ ਚੰਗਾ ਲੱਗੇ ਮੇਰੀ ਬੇਨਤੀ ਹੈ ਕੋਈ ਹੁਕਮਨਾਮਾ ਨਹੀਂ ਕਿਸੇ ਤਖਤ ਦਾ ਗੁਰੂ ਤੇਗ ਬਹਾਦਰ ਸਾਹਿਬ ਦੀ ਇਸ ਸਾਲ ਚ ਪੂਰੀ ਬਾਣੀ ਪੜੋ ਨਾ 1 ਘੰਟੇ ਚ 99 ਸ਼ਬਦ ਤੇ 57 ਸ਼ਲੋਕਾਂ ਦਾ ਪਾਠ ਹੋ ਜਾਂਦਾ 1 ਘੰਟਾ ਮੈਂ ਕਿਹਾ ਜਿਨੇ ਨੇ ਕਦੀ ਪੜੀ ਸਵਾ ਘੰਟਾ ਲੱਗ ਜਾ ਮੈਂ ਕਹਿੰਦਾ ਕੁਝ ਨਹੀਂ ਮਨਾ ਕਰਨ ਜੋਗਾ ਕਟੋ ਕਟ ਜੇ ਸਤਗੁਰੂ ਦੀ ਸ਼ਤਾਬਦੀ ਮਨਾ ਰਿਆ ਨਾ ਤੇ ਨੌਵੇਂ ਮਹਲੇ ਦੇ ਸ਼ਲੋਕ ਹੀ ਰੋਜ਼ ਪੜ੍ਹ ਲਿਆ ਕਰ ਕਿਉਂਕਿ ਨਿਚੋੜ ਹੈ ਸਾਰਾ ਬਾਣੀ ਦਾ ਤਤ ਹੈ ਹੁਣ ਇੱਥੇ ਸਤਗੁਰੂ ਤਿਆਗ ਤੋਂ ਬਾਅਦ ਮਾਰਜ਼ ਕੀਤੀ ਬੈਰਾਗ ਹੈ ਬੈਰਾਗ ਤੋਂ ਬਾਅਦ ਅਗਲਾ ਸ਼ਬਦ ਮੈਂ ਚੁਣਿਆ ਅਨੁਰਾਗ ਅਨੁਰਾਗ ਦਾ ਲਫ਼ਜ਼ੀ ਅਰਥ ਪਿਆਰ ਹੁੰਦਾ ਹੈ ਮਾਰਾ ਨੇ ਬਾਣੀ ਜਪ ਸਾਹਿਬ ਚ ਵਰਤੇ ਜਤ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅਨੁਰਾਗ ਉੱਥੇ ਅਨੁਰਾਗ ਸ਼ਬਦ ਵਰਤਿਆ ਅਨੁਰਾਗ ਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਅਨੁਰਾਗ ਹੈ ਰੇ ਮਨ ਆਰਾਮ ਸਿਉ ਕਰ ਪ੍ਰੀਤ ਕਲਾ ਬੈਰਾਗ ਨਹੀਂ ਇਕਲਾ ਤਿਆਗ ਵੀ ਨਹੀਂ ਅਗੇ ਅਨੁਰਾਗ ਹੈ ਰੇ ਮਨ RAM ਸਿਉ ਕਰ ਪ੍ਰੀਤ ਸਰਬਨ ਗੋਬਿੰਦ ਗੰਗੁਨ ਸੁਨੋ ਅਰ ਗਾਓ ਰਚਨਾ ਗੀਤ ਪਹਿਲਾ ਸ਼ਲੋਕ ਹੀ ਵੇ ਗੁਨ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀ ਕਉ ਨਾਨਕ ਹਰਿ ਭਜਮਨਾ ਜੀਬਿਤ ਜਲ ਕੋ ਮੀਨ ਜੇ ਵਿੱਚ ਜਲ ਕੋ ਮੀਨ ਜਿਵੇਂ ਮੱਛੀ ਪਾਣੀ ਨੂੰ ਪਿਆਰ ਕਰਦੀ ਅਨੁਰਾਗ ਹੈ ਸਵਾਮੀ ਕੋ ਗ੍ਰਿਉ ਜਿਉ ਸਦਾ ਸਵਾਂਤ ਜਿਤਨੇ ਮਿਤ ਨਾਨਕ ਇਹ ਵੀ ਦਖਰ ਭਜੋ ਇੱਕ ਮਨ ਹੋਏ ਇੱਕ ਚਿਤ ਇਹ ਅਨੁਰਾਗ ਮੈਂ ਫਿਰ ਬੇਨਤੀ ਕੀਤੀ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਸ ਪਵਿੱਤਰ ਬਾਣੀ ਚ ਤਿਆਗ ਬੈਰਾਗ ਤੇ ਅਨੁਰਾਗ ਅੱਜ ਜਿਹੜਾ ਸ਼ਬਦ ਹੈ ਤੇ ਇੱਕ ਹੋਰ ਖੂਬਸੂਰਤੀ ਹੈ 59 ਦੇ 59 ਸ਼ਬਦਾਂ ਵਿੱਚ ਪਹਿਲੀਆਂ ਤੋਂ ਕਈ ਰਹਾਉ ਦੀਆਂ ਦੁਕਾਨਾਂ ਆਪ ਜੀ ਦਰਸ਼ਨ ਕਰਿਓ ਬਾਕੀ ਜਿਹੜਾ ਸ਼ਬਦ ਬਾਕੀ ਗੁਰੂ ਸਾਹਿਬਾਨਾਂ ਦੇ ਪੜ੍ਹੀਏ ਨਾ ਜੇ ਮੰਨ ਲਓ ਪਹਿਲਾ ਸ੍ਰੀ ਰਾਗ ਦਾ ਸ਼ਬਦ ਹੈ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਮੋਤੀ ਤਾਂ ਮੰਦਰ ਉਸ ਰਹਿ ਰਤਨੀ ਤਾਂ ਹੋਏ ਜੜਾਉ ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ ਮਤ ਦੇਖ ਭੂਲਾ ਵਿਸਰੈ ਤੇਰਾ ਚੇਤਨਾ ਆਵੇ ਨਾ ਇਹ ਪਾਧਾ ਇੱਕ ਸਮਾਪਤ ਹੋ ਗਿਆ ਜਿਹੜੀ ਮੈਂ ਗੱਲ ਬੇਨਤੀ ਕਰਨੀ ਚਾਹਨਾ ਇਸ ਪਦੇ ਤੋਂ ਬਾਅਦ ਹੁੰਦੀਆਂ ਨੇ ਦੋ ਤੁਕਾ ਰਹਾਉ ਦੀਆਂ ਹਰ 빈 ਜਿਓ ਜਲਵਲ ਜਾਓ ਮੈਂ ਆਪਣਾ ਗੁਰੂ ਪੂਛ ਦੇਖਿਆ ਆਪਣਾ ਹੈ ਉਥੇ ਮੈਂ ਆਪਣਾ ਗੁਰੂ ਪੂਛ ਦੇਖਿਆ ਅਵਰ ਨਾਹੀਂ ਥਾਉਂ ਰਹਾਉ ਜਿਹੜੇ ਸੱਜਣ ਬਾਣੀ ਪੜ੍ਹਦੇ ਆਂ ਜਰੂਰ ਮੇਰੀ ਬੇਨਤੀ ਨੂੰ ਸਮਝਣਗੇ ਦੇਖੋ ਆਪਾਂ ਸਿੱਖ ਕੌਣ ਨੇ ਆ ਵੀ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਇਸ਼ਟ ਹੈ ਪਰ ਹੱਥ ਜੋੜ ਕੇ ਬੇਨਤੀ ਖਾਲਸਿਕ ਨੂੰ ਬਾਣੀ ਬਿਉਰੇ ਦੀ ਸਮਝ ਹੋਣੀ ਚਾਹੀਦੀ ਹੈ